ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਦਾ ਸਾਡਾ ਅਗਲਾ ਟੌਪਿਕ ਹੈ ਜੀ ਇਤਿਹਾਸ ਵਿੱਚ ਪ੍ਰਸਿੱਧ ਵਿਅਕਤੀ, ਚਾਹੇ ਉਹ ਇਤਿਹਾਸਕਾਰ ਹੋਇਆ, ਚਾਹੇ ਸਾਹਿਤਕਾਰ ਹੋਇਆ, ਚਾਹੇ ਕਲਾਕਾਰ ਹੋਇਆ। ਸੋ ਜੋ ਮਹੱਤਵਪੂਰਨ ਸੀ ਉਹਨਾਂ ਨਾਲ ਸੰਬੰਧਿਤ ਤੁਹਾਨੂੰ ਜਾਣਕਾਰੀ ਦੇਵਾਂਗੇ। ਸੋ ਇਹਨਾਂ ਤੇ ਵੀ ਆਧਾਰਿਤ ਪ੍ਰਸ਼ਨ ਹੈ ਜਿਹੜੇ ਪੁੱਛੇ ਜਾਂਦੇ ਆ। ਕਿਸੇ ਪ੍ਰਸਿੱਧ ਵਿਅਕਤੀ ਜਾਂ ਇਤਿਹਾਸਕਾਰ ਦਾ ਜਾਂ ਉਹਦੀ ਪੁਸਤਕ ਪੁੱਛ ਲਈ ਜਾਂਦੀ ਹੈ, ਜਾਂ ਇਤਿਹਾਸਕਾਰ ਦਾ ਨਾਮ ਲੈ ਕੇ ਵੀ ਇਸਨੇ ਕਿਸ ਦੀ ਰਚਨਾ ਕੀਤੀ ਸੀ ਇਹ ਪੁੱਛ ਲਿਆ ਜਾਂਦਾ ਹੈ। ਸੋ 2 ਤੋਂ 3 ਨੰਬਰਾਂ ਤੱਕ ਇਹ ਕੁਐਸਚਨ ਜਿਹੜੇ ਪੁੱਛੇ ਜਾਂਦੇ ਆ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਬਾਕੀ ਦੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇ ਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਬਾਕੀ ਜੋ ਵੀ ਸ਼ਾਰਟ ਨੋਟਸ ਲੈਣਾ ਚਾਹੁੰਦੇ ਨੇ ਉਹ WhatsApp ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਨੰਬਰ ਹੈ ਜਿਹੜਾ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਮਿਲ ਜਾਏਗਾ। ਸੋ ਸਟਾਰਟ ਕਰਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਸਟਾਰਟ ਕਰਾਂਗੇ ਉਸਤਾਦ ਮਨਸੂਰ ਤੋਂ। ਤਾਂ ਇਹ ਜਹਾਂਗੀਰ ਦੇ ਦਰਬਾਰ ਦਾ ਸਭ ਤੋਂ ਉੱਘਾ ਚਿੱਤਰਕਾਰ ਸੀ। ਇਹ ਪੌਦੇ, ਫੁੱਲਾਂ ਅਤੇ ਪਸ਼ੂ ਪੰਛੀਆਂ ਦੇ ਚਿੱਤਰ ਬਣਾਉਣ ਵਿੱਚ ਮਾਹਰ ਸੀ। ਸੈਕਿੰਡ ਹੈ ਉਰਫੀ ਸਿਰਾਜੀ। ਤਾਂ ਇਹ ਅਕਬਰ ਦੇ ਸਮੇਂ ਫਾਰਸੀ ਭਾਸ਼ਾ ਦਾ ਮਹਾਨ ਕਵੀ ਸੀਗਾ। ਤੀਸਰਾ ਆਉਂਦਾ ਅਬਦੁਰ ਰਹੀਮ। ਇਹ ਉੱਘਾ ਵਿਦਵਾਨ ਅਤੇ ਕਵੀ ਸੀ। ਇਸ ਦੇ ਹਿੰਦੀ ਦੇ ਦੋਹੇ ਬਹੁਤ ਪ੍ਰਸਿੱਧ ਸਨ। ਤਾਂ ਪੇਪਰ ਦੇ ਵਿੱਚ ਜਾਂ ਤਾਂ ਫਿਰ ਇਸ ਤਰ੍ਹਾਂ ਪੁੱਛ ਲਿਆ ਜਾਂਦਾ ਕਿ ਹਿੰਦੀ ਦੇ ਦੋਹੇ ਕਿਸ ਕਵੀ ਦੇ ਜਾਂ ਕਿਸ ਵਿਦਵਾਨ ਦੇ ਪ੍ਰਸਿੱਧ ਸਨ, ਚਾਰ ਆਪਸ਼ਨਾਂ ਦੇ ਵਿੱਚ ਇਹ ਨਾਮ ਦਿੱਤਾ ਜਾਏਗਾ, ਜਾਂ ਫਿਰ ਅਬਦੁਰ ਰਹੀਮ ਤੇ ਕੁਐਸਚਨ ਬਣਾ ਦਿੱਤਾ ਜਾਏਗਾ ਕਿ ਇਹ ਕੌਣ ਸੀ, ਕਿਸ ਲਈ ਪ੍ਰਸਿੱਧ ਸੀ। ਸੋ ਦੋਨੋਂ ਤਰ੍ਹਾਂ ਨਾਲ ਤੁਸੀਂ ਹਿਸਾਬ ਨਾਲ ਯਾਦ ਕਰਨੇ ਹੈ। ਅਗਲਾ ਹੈ ਜੀ ਖਾਨ ਖਾਨਾ। ਇਹ ਅਕਬਰ ਦਾ ਇੱਕ ਵੱਡਾ ਮਨਸਬਦਾਰ ਵੀ ਸੀ। ਅਬੁਲ ਫਜ਼ਲ, ਇਸ ਤੇ ਅਕਸਰ ਪੁੱਛਿਆ ਜਾਂਦਾ ਹੈ। ਇਹ ਅਕਬਰ ਦਾ ਸਭ ਤੋਂ ਵਿਸ਼ਵਾਸੀ ਮਿੱਤਰ ਸੀਗਾ, ਸਲਾਹਕਾਰ ਸੀ ਅਤੇ ਅਕਬਰਨਾਮਾ ਦਾ ਲੇਖਕ ਸੀਗਾ। ਇਹ ਇੱਕ ਉੱਘਾ ਮਨਸਬਦਾਰ ਸੀ। ਅੱਗੇ ਆਉਂਦਾ ਜੀ ਅਮੀਰ ਖੁਸਰੋ। ਅਮੀਰ ਖੁਸਰੋ ਸੀਗਾ ਜਿਹੜਾ ਫਾਰਸੀ ਦਾ ਪ੍ਰਸਿੱਧ ਕਵੀ ਅਤੇ ਲੇਖਕ ਸੀਗਾ, ਜਿਸ ਨੇ ਵਾਰਤਕ ਅਤੇ ਕਵਿਤਾ ਵਿੱਚ ਕਈ ਰਚਨਾਵਾਂ ਰਚੀਆਂ। ਇਹ ਬਲਬਨ ਤੋਂ ਲੈ ਕੇ ਗਿਆਸੁਦੀਨ ਨਾਲ ਸੰਬੰਧਿਤ ਰਿਹਾ ਸੀ। ਅਗਲਾ ਆਉਂਦਾ ਜੀ ਸੂਰਦਾਸ, 1478 ਤੋਂ 1585। ਹਿੰਦੀ ਬ੍ਰਿਜ ਭਾਸ਼ਾ ਦੇ ਕ੍ਰਿਸ਼ਨ ਭਗਤ ਤੇ ਕਵੀ, ਜਿਨ੍ਹਾਂ ਦਾ ਸੁਰਸਾਗਰ ਪ੍ਰਸਿੱਧ ਗ੍ਰੰਥ ਹੈ। ਇਹਨਾਂ ਦੇ ਗੀਤ ਕ੍ਰਿਸ਼ਨ ਭਗਤ ਮੰਡਲੀਆਂ ਆਮ ਗਾਉਂਦੇ ਸਨ ਜਾਂ ਗਾਉਂਦੀਆਂ ਸਨ। ਅੱਗੇ ਗੱਲ ਕਰਦੇ ਹਾਂ। ਅਗਲਾ ਸੀਗਾ ਸੋਮਦੇਵ, 11ਵੀਂ ਸਦੀ ਵਿੱਚ ਕਸ਼ਮੀਰ ਵਿੱਚ ਸੰਸਕ੍ਰਿਤ ਵਿੱਚ ਕਥਾ ਸਾਹਿਤ ਸਾਗਰ ਲਿਖਣ ਵਾਲਾ। ਅਗਲਾ ਆਉਂਦਾ ਕਲਹਨ। ਕਸ਼ਮੀਰ ਦੇ ਇਤਿਹਾਸ ਬਾਰੇ ਸੰਸਕ੍ਰਿਤ ਵਿੱਚ ਰਾਜ ਤਰੰਗਣੀ ਨਾਮੀ ਪੁਸਤਕ ਦਾ ਕਰਤਾ ਸੀਗਾ ਇਹ, ਯਾਨੀ ਕਿ ਰਾਜ ਤਰੰਗਣੀ ਸੀ ਜਿਹੜੀ ਉਹ ਕਲਹਨ ਨੇ ਲਿਖੀ ਸੀ।
ਸੋਮਦੇਵ ਸੀ ਜਿਹੜਾ, ਉਹ 11ਵੀਂ ਸਦੀ ਵਿੱਚ ਆਇਆ ਸੀ। ਤਾਂ ਇਸ ਨੇ ਕਸ਼ਮੀਰ ਦੇ ਵਿੱਚ ਸੰਸਕ੍ਰਿਤ ਵਿੱਚ ਕਥਾ ਸਾਹਿਤ ਸਾਗਰ ਲਿਖਿਆ ਸੀਗਾ। ਅੱਗੇ ਆਉਂਦਾ ਜੀ ਕੌਟਲਿਆ, ਸਮਰਾਟ ਚੰਦਰਗੁਪਤ ਮੌਰੀਆ ਦਾ ਪ੍ਰਧਾਨ ਮੰਤਰੀ, ਵਿਸ਼ਨੂਗੁਪਤ ਅਤੇ ਚਾਣਕਿਆ ਦੇ ਨਾਵਾਂ ਨਾਲ ਵੀ ਪ੍ਰਸਿੱਧ ਹੈ, ਯਾਨੀ ਕਿ ਇਸ ਨੂੰ ਵਿਸ਼ਨੂੰ ਗੁਪਤ ਵੀ ਕਿਹਾ ਜਾਂਦਾ ਹੈ। ਚਾਰੇ ਵੇਦਾਂ ਦਾ ਗਿਆਨ ਰੱਖਣ ਵਾਲਾ ਵਿਦਵਾਨ ਤੇ ਅਰਥ ਸ਼ਾਸਤਰ ਨਾਂ ਦੀ ਪੁਸਤਕ ਦਾ ਲੇਖਕ ਸੀਗਾ ਕੌਟਲਿਆ। ਅੱਗੇ ਆਉਂਦਾ ਜੀ ਜਸਵੰਤ, ਅਕਬਰ ਦੇ ਦਰਬਾਰ ਵਿੱਚ ਉੱਘਾ ਚਿੱਤਰਕਾਰ। ਇਹ ਇੱਕ ਕਹਾਰ ਜਾਂ ਪਾਲਕੀ ਚੁੱਕਣ ਵਾਲੇ ਦਾ ਪੁੱਤਰ ਸੀ। ਅੱਗੇ ਆਉਂਦਾ ਜੀ ਜ਼ਿਆਉਦੀਨ ਬਰਨੀ, ਦਿੱਲੀ ਸਲਤਨਤ ਦਾ ਸਭ ਤੋਂ ਮਹੱਤਵਪੂਰਨ ਸਮਕਾਲੀ ਇਤਿਹਾਸਕਾਰ। ਇਸਨੇ ਫਾਰਸੀ ਭਾਸ਼ਾ ਦੇ ਵਿੱਚ ਤਾਰੀਖ-ਏ ਫਿਰੋਜ਼ ਸ਼ਾਹ ਅਤੇ ਫਤਵਾ ਏ ਜਹਾਂਗੀਰ ਨਾਮੀ ਕਿਤਾਬਾਂ ਲਿਖੀਆਂ। ਤਾਨਸੇਨ, ਅਕਬਰ ਦੇ ਦਰਬਾਰ ਵਿੱਚ ਸਭ ਤੋਂ ਉੱਘਾ ਸੰਗੀਤਕਾਰ। ਇਹ ਆਮ ਚਰਚਾ ਹੈ ਕਿ ਉਹ ਆਪਣਾ ਪ੍ਰਸਿੱਧ ਮਲਿਹਾਰ ਰਾਗ ਗਾ ਕੇ ਬੱਦਲਾਂ ਦੇ ਵਿੱਚੋਂ ਮੀਂਹ ਲਿਆ ਸਕਦਾ ਸੀ। ਅਗਲਾ ਆਉਂਦਾ ਨਜ਼ੀਰੀ ਨਿਸ਼ਾਪੁਰੀ, ਤਾਂ ਅਕਬਰ ਦੇ ਦਰਬਾਰ ਵਿੱਚ ਫਾਰਸੀ ਦਾ ਵਿਦਵਾਨ ਅਤੇ ਉੱਚ ਕੋਟੀ ਦਾ ਕਵੀ। ਇਸ ਦੀ ਕਵਿਤਾ ਉੱਤੇ ਸੂਫੀ ਵਿਚਾਰਧਾਰਾ ਦਾ ਪ੍ਰਭਾਵ ਸੀ। ਅਗਲਾ ਆਉਂਦਾ ਫਤਿਹਉੱਲਾ ਸਿਰਾਜੀ, ਅਕਬਰ ਦੇ ਸਮੇਂ ਦਾ ਫਾਰਸੀ ਭਾਸ਼ਾ ਦਾ ਉੱਘਾ ਵਿਦਵਾਨ ਸੀਗਾ। ਅੱਗੇ ਆਉਂਦਾ ਜੀ ਫੈਜੀ, ਤਾਂ ਅਕਬਰ ਦੇ ਦਰਬਾਰ ਵਿੱਚ ਫਾਰਸੀ, ਅਰਬੀ ਅਤੇ ਸੰਸਕ੍ਰਿਤ ਦਾ ਉੱਘਾ ਵਿਦਵਾਨ ਅਤੇ ਅਬੁਲ ਫਜ਼ਲ ਦਾ ਭਰਾ ਕਿਹਾ ਜਾਂਦਾ ਹੈ। ਉਸਨੇ 101 ਕਿਤਾਬਾਂ ਲਿਖੀਆਂ ਸੀ। ਤਾਂ ਇਹ ਵੀ ਪੁੱਛਿਆ ਜਾ ਸਕਦਾ ਕਿ 101 ਕਿਤਾਬਾਂ ਲਿਖਣ ਵਾਲੇ ਵਿਦਵਾਨ ਦਾ ਨਾਮ ਦੱਸੋ, ਤਾਂ ਉਹ ਸੀਗਾ ਫੈਜੀ। ਤਾਂ ਅਗਲਾ ਆਉਂਦਾ ਜੀ ਬਸਾਵਨ, ਤਾਂ ਇਹ ਅਕਬਰ ਦੇ ਦਰਬਾਰ ਵਿੱਚ ਉੱਚ ਕੋਟੀ ਦਾ ਚਿੱਤਰਕਾਰ ਸੀ। ਅਗਲਾ ਆਉਂਦਾ ਬਿਸ਼ਨ ਦਾਸ, ਜਹਾਂਗੀਰ ਦੇ ਦਰਬਾਰ ਵਿੱਚ ਉੱਘਾ ਚਿੱਤਰਕਾਰ। ਇਹ ਹੂਬਹੂ ਸ਼ਕਲ ਜਾਂ ਤਸਵੀਰ ਬਣਾਉਣ ਵਿੱਚ ਵਿਸ਼ੇਸ਼ ਮਾਹਰ ਸੀਗਾ। ਤਾਂ ਅੱਗੇ ਸੀ ਚਾਂਦ ਬੀਬੀ, ਤਾਂ ਬੀਜਪੁਰ ਦੇ ਸੁਲਤਾਨ ਦੀ ਬੇਗਮ ਅਤੇ ਅਹਿਮਦਨਗਰ ਸੁਲਤਾਨ ਦੀ ਭੂਆ। ਇਸ ਨੇ ਅਕਬਰ ਦੀਆਂ ਫੌਜਾਂ ਦੇ ਵਿਰੁੱਧ ਅਹਿਮਦਨਗਰ ਰਾਜ ਦੀ ਅਗਵਾਈ ਕੀਤੀ ਸੀ। ਇਸ ਨੂੰ 1600 ਈਸਵੀ ਵਿੱਚ ਅਹਿਮਦਨਗਰ ਦੇ ਹੀ ਇੱਕ ਅਫਸਰ ਨੇ ਕਤਲ ਕਰ ਦਿੱਤਾ ਸੀ। ਤਾਰਾਬਾਈ, ਤਾਂ ਇਹ ਸ਼ਿਵਾਜੀ ਦੇ ਦੂਜੇ ਪੁੱਤਰ ਰਾਜਾ ਰਾਮ ਦੀ ਵਿਧਵਾ, ਜਿਹੜੀ ਕੋਹਲਾਪੁਰ ਤੋਂ ਮੁਗਲਾਂ ਨਾਲ ਲੜਦੀ ਰਹੀ। ਬਾਅਦ ਵਿੱਚ ਇਸ ਨੇ ਆਪਣੇ ਪੁੱਤਰ ਦੇ ਨਾਂ ਉੱਤੇ ਕੋਹਲਾਪੁਰ ਵਿੱਚ ਮਰਾਠਾ ਰਿਆਸਤ ਸੀ ਜਿਹੜੀ, ਉਹ ਕਾਇਮ ਕੀਤੀ ਸੀ। ਦੁਰਗਾਵਤੀ, ਗੋਂਡਵਾਨਾ ਦੇ ਗਟਕਟੰਗਾ ਰਾਜ ਦੀ ਰਾਣੀ, ਜਿਸ ਨੇ ਆਪਣੀ ਸੈਨਾ ਦੀ ਅਗਵਾਈ ਕੀਤੀ ਸੀ।
ਨਵਾਬ ਕਪੂਰ ਸਿੰਘ, 18ਵੀਂ ਸਦੀ ਦਾ ਸਿੱਖ ਸਰਦਾਰ, ਜਿਸ ਨੂੰ ਜ਼ਕਰੀਆ ਖਾਂ ਦੇ ਸਮੇਂ ਮੁਗਲਾਂ ਵੱਲੋਂ ਨਵਾਬ ਦਾ ਖਿਤਾਬ ਦਿੱਤਾ ਗਿਆ ਸੀ। ਨੂਰ ਜਹਾਂ, ਜਹਾਂਗੀਰ ਦੀ ਬੇਗਮ, ਜਿਸ ਨਾਲ ਉਸਨੇ 1611 ਈਸਵੀ ਦੇ ਵਿੱਚ ਵਿਆਹ ਕੀਤਾ ਸੀ। ਇਸ ਦਾ ਪਹਿਲਾ ਨਾਂ ਮਹਿਰੂਨਿਸਾ ਸੀ। ਇਹ ਜਹਾਂਗੀਰ ਦੇ ਰਾਜਕਾਲ 1605 1627 ਤੇ ਆਪਣੇ ਰਾਜਨੀਤਿਕ ਅਤੇ ਸੱਭਿਆਚਾਰਕ ਪ੍ਰਭਾਵ ਲਈ ਪ੍ਰਸਿੱਧ ਹੈ। ਅੱਗੇ ਆਉਂਦਾ ਜੀ ਬੰਦਾ ਬਹਾਦਰ, ਜੋ ਨੰਦੇੜ ਵਿਖੇ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਨੂੰ ਮਿਲਿਆ ਤਾਂ ਇਹ ਬੈਰਾਗੀ ਸੀ। ਇਸ ਨੇ 1710 ਈਸਵੀ ਵਿੱਚ ਸਰਹੰਦ ਅਤੇ ਹੋਰ ਇਲਾਕੇ ਜਿੱਤ ਕੇ ਸਿੱਖਾਂ ਦੇ ਸੁਤੰਤਰ ਰਾਜ ਦੀ ਸਥਾਪਨਾ ਕੀਤੀ ਸੀ। ਇਸ ਨੂੰ 1716 ਈਸਵੀ ਵਿੱਚ ਮੁਗਲਾਂ ਦੁਆਰਾ ਦਿੱਲੀ ਵਿਖੇ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਇਹ ਪ੍ਰਸਿੱਧ ਉੱਘੇ ਵਿਅਕਤੀ ਸੀ, ਨਾਲ ਹੀ ਕਲਾਕਾਰ, ਇਤਿਹਾਸਕਾਰ ਅਤੇ ਸਾਹਿਤਕਾਰ। ਸੋ ਇਹਨਾਂ 'ਤੇ ਕੋਈ ਵੀ ਐਗਜ਼ਾਮ ਹੁੰਦਾ, ਮਾਸਟਰ ਕੇਡਰ ਨੂੰ ਛੱਡ ਕੇ ਅਦਰ ਜਿਹੜੇ ਹੋਰ ਵੀ ਐਗਜ਼ਾਮ ਨੇ, ਤਾਂ ਕੁਐਸਚਨ ਨੇ ਜਿਹੜੇ ਜ਼ਰੂਰ ਪੁੱਛੇ ਜਾਂਦੇ ਨੇ। ਸੋ ਚੰਗੀ ਤਰ੍ਹਾਂ ਰੀਡ ਕਰਿਓ। ਬਾਕੀ ਜੋ ਵੀ ਹੋਰ ਜਾਣਕਾਰੀ ਹੈ, ਇਸੇ ਤਰ੍ਹਾਂ ਨਾਲ ਤੁਹਾਨੂੰ ਅਸੀਂ ਜੋ ਵੀ ਇਹ ਦਿਨ ਬਾਕੀ ਰਹਿੰਦੇ ਨੇ ਪ੍ਰੋਵਾਈਡ ਕਰਦੇ ਰਹਾਂਗੇ। ਸੋ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਸਮੇਂ ਸਿਰ ਅਪਡੇਟ ਮਿਲਦੀ ਰਹੇ। ਧੰਨਵਾਦ ਜੀ।